ਬਸ ਚੰਦ।
ਆ ਐਕਸੀਡੈਂਟ ਹੋਇਆ ਹੁਣੇ ਹੁਣੇ, ਸੁਬਾਹ ਅੱਠ, ਸਵਾ ਅੱਠ ਵਜੇ, ਸਾਢੇ ਅੱਠ ਹੋਏ ਆ ਤੇ ਰਾਜ ਵਾਲਿਆਂ ਦੀ ਬੱਸ ਆ ਤੇ ਆਹ ਸ਼ਹੀਦਗੰਜ ਪਬਲਿਕ ਸਕੂਲ ਮੁੱਦਕੀ, ਉਹਦੇ ਨਾਲ ਹੋਇਆ ਕਲੇਰੀ, ਜਿੱਥੇ ਆਪਾਂ ਕ੍ਰਾਸ ਕਰਦੇ ਆ। ਤੇ ਇਹਦੇ ਵਿੱਚ ਸਿਰਫ ਹਜੇ ਢੁੱਡੀ ਤੋਂ ਹੀ ਬੱਚੇ ਚੱਕੇ ਸੀ, ਢੁੱਡੀ ਦੇ ਹੀ ਬੱਚੇ ਸੀਗੇ ਹਜੇ ਇਹ 'ਚ ਇਕੱਲੇ।
ਵਿੱਚ ਬਹੁਤ ਹੀ ਇੱਕ ਅਨਫੋਰਚੂਨੇਟ ਇੰਸੀਡੈਂਸ ਹੋਇਆ ਹੈ। ਸਵੇਰੇ ਮੁੱਦਕੀ ਦੇ ਇੱਕ ਸਕੂਲ ਵੈਨ ਜਾ ਰਹੀ ਸੀ ਤੇ ਉਸ ਦਾ ਐਕਸੀਡੈਂਟ ਹੋ ਗਿਆ ਹੈ ਤੇ ਛੇ ਬੱਚੇ ਸਾਡੇ ਕੋਲ ਜੀਜੀਐਸ ਮੈਡੀਕਲ ਕਾਲਜ ਰੈਫਰ ਕੀਤੇ ਗਏ। ਉਹਨਾਂ ਵਿੱਚੋਂ ਇੱਕ ਬੱਚਾ ਬ੍ਰੌਟ ਡੈਡ ਸੀ ਤੇ ਇੱਕ ਬੱਚਾ ਥੋੜਾ ਕ੍ਰਿਟੀਕਲ ਹੈ। ਦੋ ਬੱਚੇ ਜਿਹੜੇ ਆਏ ਨੇ, ਉਹਨਾਂ ਨੂੰ ਸੀਟੀ ਵਾਸਤੇ ਭੇਜਿਆ, ਸਟੇਬਲ ਨੇ ਬੱਚੇ, ਤੇ ਦੋ ਬੱਚੇ ਉੱਥੋਂ ਹੀ ਘਰ ਨੂੰ ਘਰ ਚਲੇ ਗਏ ਕਿਉਂਕਿ ਉਹ ਸਟੇਬਲ ਸੀ ਤੇ ਉਹਨਾਂ ਦੀ ਪੂਰੀ ਕੇਅਰ ਕੀਤੀ ਜਾ ਰਹੀ ਹੈ ਤੇ ਫਰਦਰ ਇੰਸੀਡੈਂਟਸ ਦੀ ਰਿਪੋਰਟ ਪੁਲਿਸ ਡਿਪਾਰਟਮੈਂਟ ਦੇਗਾ ਤੇ ਅਸੀਂ ਬੱਚਿਆਂ ਦੀ ਪੂਰੀ ਕੇਅਰ ਕਰ ਰਹੇ ਹਾਂ। ਹੋਪਫੁਲੀ ਉਹ ਬੱਚੇ ਰਿਕਵਰ ਕਰ ਜਾਣ।
ਜੀ, ਸਾਨੂੰ ਮਾਰਨਿੰਗ ਅਰਾਊਂਡ ਅੱਠ ਪੰਦਰਾਂ ਇਹ ਇਨਫੋਰਮੇਸ਼ਨ ਆਈ ਕਿ ਇੱਕ ਸਕੂਲ ਬੱਸ ਦਾ ਐਕਸੀਡੈਂਟ ਹੋ ਗਿਆ। ਇਹ ਮੁੱਦਕੀ ਦਾ ਸਕੂਲ ਸੀ, ਸ਼ਹੀਦਗੰਜ ਸਕੂਲ, ਔਰ ਇਹ 'ਚ around five to six young girls were there in the age of thirteen to ਚੌਦਾਂ ਪੰਦਰਾਂ ਸਾਲ ਇਨ ਬੱਚਿਆਂ ਦੀ ਉਮਰ ਹੈ। ਔਰ ਇੱਕ ਜਿਹੜਾ ਹੈਗਾ ਬੱਸ ਨਾਲ ਇੱਕ ਟੱਕਰ ਹੋਈ ਔਰ ਉਸਮੇਂ ਜੋ ਬੱਚੀਆਂ ਸੀਗੀ ਉਹ ਕ੍ਰਿਟੀਕਲ ਸੀਗੀ, ਕੁਝ ਬੱਚੀਆਂ ਕ੍ਰਿਟੀਕਲੀ ਇੰਜਰਡ ਹੋਏ। ਤਾਂ ਸਾਡੀ ਐਸਐਸਐਫ ਦੀ ਟੀਮਸ ਨੇ ਔਰ ਡੀਐਸਪੀ ਉੱਥੇ ਮੌਕੇ ਤੇ ਪਹੁੰਚੇ, Faridkot ਪੁਲਿਸ ਪੂਰੀ ਵਾਂ ਮੌਕੇ ਤੇ ਪਹੁੰਚੀ, ਸਾਡੇ ਐਸਪੀਜ਼ ਵੀ, ਮੈਂ ਵੀ ਖੁਦ ਉਧਰ ਮੌਕੇ 'ਤੇ ਥੀ ਐਂਡ ਅਸੀਂ ਉਹਨੂੰ ਇਮੀਡੀਏਟਲੀ ਹਸਪੀਟਲ ਸ਼ਿਫਟ ਕੀਤਾ। ਉਹਦੇ 'ਚ unfortunately one of the girls couldn't survive ਔਰ ਬਾਕੀ ਜਿਹੜੀ ਪੰਜ ਕੁੜੀਆਂ ਹੈਗੀ ਉਹਨਾਂ ਵਿੱਚੋਂ ਦੋ ਅ, ਜੋ ਹੈ ਉਹਨਾਂ ਨੂੰ ਸੀਟੀ ਸਕੈਨ ਵਾਸਤੇ ਲੈ ਕੇ ਗਏ ਨੇ ਔਰ ਬਾਕੀ ਸਾਰੇ ਜੋ ਹੈ ਬੱਚੇ ਉਹਨਾਂ ਨੂੰ ਅੰਡਰ ਆਬਜ਼ਰਵੇਸ਼ਨ ਰੱਖਾ ਹੁਆ ਹੈ ਜੀ।
ਹਾਂ ਮੈਡਮ, ਜ਼ਿਆਦਾਤਰ ਦੇਖਿਆ ਜਾਂਦਾ ਕਿ ਓਵਰ ਸਪੀਡ ਜਿਹੜੀ ਬੱਸਸ ਹੈ, ਉਹਨੂੰ ਕੰਟਰੋਲ ਕਰਨ 'ਚ ਕਿਸੇ ਵੀ ਕਿਸਮ ਦੀ ਕੋਈ ਮਤਲਬ ਪਹਿਲ ਨਹੀਂ ਕੀਤੀ ਜਾਂਦੀ। ਇਹ ਇਹੀ ਹਾਦਸਾ ਵੀ ਇੱਥੇ ਕਹਿ ਸਕਦੇ ਹਾਂ ਕਿ ਓਵਰ ਸਪੀਡ ਜਿਹੜੀ ਬੱਸ ਸੀਗੀ ਉਹ ਜਿਹੜੀ।
देखिए, ये एक बड़ा एक अनफॉर्चुनेट ਜਿਹਾ इंसिडेंट ਸੀ ਔਰ अब से ਦੋ ਦਿਨ ਪਹਿਲੇ ਵੀ ਇੱਕ ਸੇਫ ਸਕੂਲ ਵਾਹਨ ਸਕੀਮ ਦੇ ਤਹਿਤ ਅ, Faridkot ਦੇ ਸਾਰੇ ਸਕੂਲਸ ਔਰ ਕਾਲਜਸ ਦੇ ਬਾਹਰ ਇੱਕ ਸਪੈਸ਼ਲ ਡਰਾਈਵ ਚਲਾਈ ਗਈ ਸੀ, ਜਿਹਦੇ 'ਚ ਓਵਰ ਸਪੀਡਿੰਗ ਦੇ ਵੀ ਚਲਾਨਸ ਹੋਏ ਸੀ ਔਰ ਜਿਹੜੇ ਓਵਰਲੋਡਡ ਵਹੀਕਲਸ ਹੁੰਦੇ ਹੈ ਉਹਨਾਂ ਦੇ ਵੀ ਚਲਾਨਸ ਹੋਏ ਸੀ। ਸੋ ਇੱਕ ਡਰਾਈਵ ਜੋ ਹੈ ਉਹ ਕਨਸਟੈਂਟਲੀ ਚੱਲ ਰਹੀ ਹੈ। ਮੈਂ ਇਹਦੇ ਵਿੱਚ ਸਾਰੇ ਪੇਰੈਂਟਸ ਨੂੰ ਵੀ ਮੈਂ ਅਪੀਲ ਕਰਾਂਗੀ ਤੇ ਜਿਹੜੀ ਸਕੂਲ ਮੈਨੇਜਮੈਂਟ ਹੈ ਉਹਨੂੰ ਵੀ ਅਸੀਂ ਅਪੀਲ ਕਰਾਂਗੇ ਕਿ ਤੁਸੀਂ ਵੀ ਇੱਕ ਆਪਣੇ ਲੈਵਲ ਤੇ ਇੱਕ ਵਾਰ ਇੱਕ ਚੈੱਕਸ ਤੁਸੀਂ ਰੱਖਿਆ ਕਰੋ ਇਸ ਤੇ।
ਪੂਰੀ ਮਦਦ ਕੀਤੀ ਜਾਊਗੀ। It's a very unfortunate incident. Road safety scheme ਤੇ ਸੇਫ ਵਾਹਨ ਸਕੀਮ ਦੇ ਅੰਦਰ ਕਾਫੀ ਕੰਮ ਅ, ਅਸੀਂ ਕਰ ਰਹੇ ਹੈਗੇ, ਬਟ ਫਿਰ ਵੀ ਅਨਫੋਰਚੂਨੇਟ ਹੋਇਆ, most likely due to insensitive driving, ਤੇ ਪੁਲਿਸ ਇੱਕ ਵਾਰ ਤਹਿਕੀਕਾਤ ਕਰਕੇ ਕਾਰਵਾਈ ਕਰੂਗੀ। ਬਟ ਸਾਰੇ ਸਕੂਲ ਦੇ ਪ੍ਰਿੰਸੀਪਲਸ, ਟੀਚਰਸ, ਅਸੀਂ ਉਹਨਾਂ ਨੂੰ ਕਾਫੀ ਵਾਰਨ ਵੀ ਕੀਤਾ ਹੈ, ਉਹਨਾਂ ਨੂੰ ਸੈਂਸਿਟਾਈਜ਼ ਵੀ ਕੀਤਾ ਹੈ ਕਿ it's there responsibility ਅਗਰ ਉਹਨਾਂ ਦੀ ਸਕੂਲ ਦੀ ਬੱਸ ਅ, ਨਿਯਮ ਤੋੜਦੀ ਹੈ, ਅ, ਉਹਨਾਂ ਦੇ ਕੋਲ ਲਾਇਸੈਂਸ ਨਹੀਂ ਹੁੰਦੇ, ਉਹਨਾਂ ਦੇ ਕੋਲ ਸੇਫਟੀ ਸਰਟੀਫਿਕੇਟ ਨਹੀਂ ਹੁੰਦੇ ਬੱਸ ਕੇ, ਫਿਟਨੈਸ ਸਰਟੀਫਿਕੇਟ ਨਹੀਂ ਹੁੰਦੇ। ਤੇ over speeding is a major problem, specially by the bus drivers, ਕਿਉਂਕਿ ਅਗਲੀ ਪੈਸੇਂਜਰਸ ਨੂੰ ਫੜਨ ਲਈ ਉਹ ਤੇਜ਼ ਚਲਾਤੇ ਹੈਗੇ। ਅਸੀਂ ਬਿਲਕੁਲ ਸਖਤੀ ਨਾਲ ਉਹਨਾਂ ਦੇ ਉੱਪਰ ਚਲਾਨ ਵੀ ਕਰ ਰਹੇ ਹੈਗੇ, ਹੋਰ ਤੇਜ਼ ਕਰ ਦਾਂਗੇ। ਤੇ I I pray for the I mean the kids family ਜਿਨ੍ਹਾਂ ਦੀ ਡੈਥ ਹੋ ਗਈ ਹੈ ਔਰ ਇੱਕ ਕ੍ਰਿਟੀਕਲ ਹੈ, but we will take action.
ਆ ਐਕਸੀਡੈਂਟ।